ਸਾਲ ਦੇ ਸਾਲ ਦੀਵਾਲੀ ਆਉਂਦੀ ਹੈ, ਕਰੀਬਨ ਕਰੀਬਨ ਅਮਾਵਸ। ਇੱਕ ਪ੍ਰਤੀਕ ਚੁਣਿਆ ਗਿਆ ਹੈ, ਮਨੁੱਖ ਦੀ ਜ਼ਿੰਦਗੀ ਅਮਾਵਸ ਦੀ ਤਰ੍ਹਾਂ ਹੈ, ਮੱਸਿਆ ਦੀ ਤਰ੍ਹਾਂ। ਰਾਤ ਵੀ, ਪਰ ਹਨੇਰੀ ਰਾਤ। ਪੂਰਨਮਾਸ਼ੀ ਦੀ ਰਾਤ ਨੂੰ ਦੀਵਾਲੀ ਨਹੀਂ ਆਉਂਦੀ। ਹੁਣ ਤੇ ਰੱਬ ਨੇ ਹੀ ਦੀਵਾਲੀ ਕੀਤੀ ਹੁੰਦੀ ਹੈ, ਚੰਨ ਚਾੜਿਆ ਹੁੰਦਾ ਹੈ। ਸਾਨੂੰ ਦੀਵੇ ਜਲਾਉਣ ਦੀ ਕੀ ਲੋੜ? ਉਹਨੇ ਇੱਕ ਵੱਡਾ ਦੀਵਾ ਜਲਾ ਛੱਡਿਆ ਰਾਤ ਨੂੰ, ਪੂਰਨਮਾਸ਼ੀ। ਆਪ ਦੀ ਗਿਆਤ ਲਈ ਅਰਜ਼ ਕਰਾਂ, ਅਮਾਵਸ ਦੇ ਵਿੱਚ ਕਿਉਂ ਦੀਵਾਲੀ ਆਉਂਦੀ ਹੈ? ਇੱਕ ਪ੍ਰਤੀਕ ਚੁਣਿਆ ਗਿਆ ਹੈ। ਐ ਮਨੁੱਖ, ਤੂੰ ਮੱਸਿਆ ਦੇ ਰਾਤ ਦੀ ਤਰ੍ਹਾਂ ਹੈ। ਤੇ ਮੱਸਿਆ ਦੀ ਰਾਤ ਅੱਠ ਘੰਟੇ, ਦਸ ਘੰਟੇ, ਬਾਰਾਂ ਘੰਟੇ ਦੀ ਹੋਵੇਗੀ, ਔਰ ਕਿੰਨੀ ਕੁ ਹੋਵੇਗੀ? ਚੌਦਾਂ ਘੰਟੇ ਦੀ ਹੋ ਜਾਏ। ਕਦੀ ਦਿਨ ਵੱਡੇ ਹੁੰਦੇ ਨੇ, ਕਦੀ ਰਾਤਾਂ ਵੱਡੀਆਂ ਹੁੰਦੀਆਂ ਨੇ। ਜ਼ਿੰਦਗੀ ਦੇ ਚ ਜਿਹੜੀ ਮੱਸਿਆ ਦੀ ਰਾਤ ਹੈ, ਕਈ ਦਫਾ ਜਨਮ ਤੋਂ ਲੈ ਕੇ ਮਰਨ ਤੱਕ ਚੱਲਦੀ ਹੈ, ਕਦੀ ਦੀਵਾ ਜਲਦਾ ਹੀ ਨਹੀਂ, ਚਾਨਣਾ ਹੁੰਦਾ ਹੀ ਨਹੀਂ। ਬੜੀ ਲੰਬੀ ਰਾਤ ਹੈ, ਬੜਾ ਲੰਬਾ ਅੰਧੇਰਾ ਹੈ। ਅੰਧੇਰੇ ਰਾਹ ਨਾ ਕੋਈ, ਹਉ ਬਾਲ ਵਿਪੁੰਨੀ ਹੋਈ, ਅੰਧੇਰੇ ਰਾਹ ਨਾ ਕੋਈ। ਅੰਧੇਰੇ 'ਚ ਰਸਤਾ ਦਿਖਾਈ ਨਹੀਂ ਦਿੰਦਾ ਤਾਂ ਚੱਲਾਂਗੇ ਕੀ, ਕਿਸ ਤਰ੍ਹਾਂ ਚੱਲਾਂਗੇ? ਮੈਂ ਅਕਸਰ ਅਰਜ਼ ਕਰਦਾ ਹੁੰਦਾ, ਅੰਧੇਰੇ ਤੋਂ ਵੱਡਾ ਕੋਈ ਪਰਦਾ ਨਹੀਂ ਹੈ, ਕੋਈ ਪਰਦਾ ਨਹੀਂ ਹੈ। ਅੰਧੇਰੇ 'ਚ ਪਹਾੜ ਨਹੀਂ ਦਿਖਾਈ ਦਿੰਦੇ, ਅੰਧੇਰੇ 'ਚ ਦਰਿਆ ਨਹੀਂ ਦਿਖਾਈ ਦਿੰਦਾ। ਭਾਵੇਂ ਤਿੰਨ ਹਿੱਸੇ ਪਾਣੀ ਹੈ ਸਮੁੰਦਰ, ਰਾਤ ਦੇ ਸਮੁੰਦਰ ਵੀ ਨਹੀਂ ਦਿਖਾਈ ਦਿੰਦਾ। ਇੰਨਾ ਵੱਡਾ ਸਮੁੰਦਰ, ਇੰਨੀ ਜਗ੍ਹਾ ਘੇਰੀ ਹੈ ਜਿਸ ਨੇ, ਨਹੀਂ ਦਿਖਾਈ ਦਿੰਦਾ। ਅੰਧੇਰੇ 'ਚ ਜੰਗਲ ਦਰਖਤ ਨਹੀਂ ਦਿਖਾਈ ਦਿੰਦੇ, ਪਹਾੜ ਨਹੀਂ ਦਿਖਾਈ ਦਿੰਦੇ, ਸ਼ਹਿਰ ਨਹੀਂ ਦਿਖਾਈ ਦਿੰਦੇ, ਸ਼ਹਿਰਾਂ ਦੀਆਂ ਗਲੀਆਂ ਨਹੀਂ ਦਿਖਾਈ ਦਿੰਦੇ। ਘਰ ਦੇ ਵਿੱਚ ਦਸ ਬੰਦੇ ਬੈਠੇ ਹੋਣ, ਇੱਕ ਵੀ ਨਹੀਂ ਦਿਖਾਈ ਦਿੰਦਾ ਅੰਧੇਰੇ 'ਚ, ਇੱਕ ਵੀ ਨਹੀਂ ਦਿਖਾਈ ਦਿੰਦਾ। ਕਈ ਦਫਾ ਅੰਧੇਰੇ 'ਚ ਆਪਣਾ ਹੱਥ ਵੀ ਨਹੀਂ ਦਿਖਾਈ ਦਿੰਦਾ, ਨਹੀਂ ਦਿਖਾਈ ਦਿੰਦਾ। ਬਾਹਰ ਦਾ ਇਹ ਅੰਧੇਰਾ ਦਾਇਮੀ ਨਹੀਂ ਹੈ, ਲੰਬਾ ਨਹੀਂ ਹੈ, ਆਇਆ ਤੇ ਗਿਆ। ਜੇ ਅੰਧੇਰੀ ਰਾਤ ਆ ਗਈ ਹੈ, ਕੋਈ ਨਹੀਂ, ਅਸੀਂ ਦੀਵਾ ਬਾਲਾਂਗੇ, ਬੱਤੀ ਜਲਾਵਾਂਗੇ, ਰੋਸ਼ਨੀ ਕਰਾਂਗੇ। ਘਰ ਦੇ ਵਿੱਚ ਅੰਧੇਰਾ ਹੈ, ਪਹਿਲੇ ਪ੍ਰਵੇਸ਼ ਕਰਦੇ ਹਾਂ, ਪਹਿਲਾ ਕੰਮ ਕੀ ਕਰਦੇ ਹਾਂ? ਬੱਤੀ ਜਲਾਉਂਦੇ ਹਾਂ। ਕੋਈ ਦਿਖਾਈ ਤੇ ਦੇਵੇ ਤਾਂ ਅੰਦਰ ਚਲੀਏ, ਕੋਈ ਦਿਖਾਈ ਤੇ ਦੇਵੇ ਫਿਰ ਕੁਝ ਕੰਮ ਕਰੀਏ। ਲੇਕਿਨ ਮੈਂ ਫਿਰ ਦੁਹਰਾਵਾਂ, ਮਾਨਸਿਕ ਤਲ ਤੇ ਤੇ ਕਈ ਜਨਮਾਂ ਤੋਂ ਅੰਧੇਰਾ ਹੈ, ਇਸ ਜਨਮ ਦੀ ਗੱਲ ਵੀ ਨਹੀਂ।
ਇਹ ਜੀਵਨ ਨੂੰ ਗੁਰਬਾਣੀ ਰਾਤ ਨਾਲ ਤਸ਼ਬੀਹ ਦਿੰਦੀ ਹੈ। ਸਗਲੀ ਰੈਨ ਅੰਧਾਰੀ ਗੁਜ਼ਰੀ, ਸੇਵ ਸਤਿਗੁਰ ਚਾਨਣ ਹੋਏ। ਜ਼ਿੰਦਗੀ ਦੀ ਸਾਰੀ ਰਾਤ ਅੰਧੇਰੇ 'ਚ ਹੀ ਲੰਘ ਗਈ, ਅੰਧੇਰੇ 'ਚ। ਤਾਂ ਮੈਂ ਫਿਰ ਅਰਜ਼ ਕਰਾਂ, ਅੰਧੇਰੇ ਠੋਕਰਾਂ ਨੇ। ਦੁੱਖ ਹੈ, ਦੁੱਖ ਹੈ, ਫਿਰ ਦੁੱਖ ਦਾ ਕਾਰਨ ਵੀ ਹੈ ਕਿ ਅਗਿਆਨ। ਨਿਵਰਤੀ ਦਾ ਸਾਧਨ ਵੀ ਹੈ ਕਿ ਗੁਰੂ ਦੀ ਬਾਣੀ, ਸਤਿਗੁਰ ਦੇ ਬਚਨ। ਨਿਵਰਤੀ ਦਾ ਸਾਧਨ ਵੀ ਹੈ। ਤਾਂ ਫਿਰ ਕਹਿਣਾ ਪਏਗਾ ਸੁੱਖ ਹੈ, ਸੁੱਖ ਹੈ, ਸੁੱਖ ਹੈ। ਹੁਣ ਜਿੱਥੇ ਸਤਿਗੁਰ ਕਹਿ ਦਿੰਦੇ ਨੇ ਨਾਨਕ ਦੁਖੀਆ ਸਭ ਸੰਸਾਰ, ਸਾਰੇ ਦੁਖੀ ਨੇ, ਸਾਰੇ ਹੀ ਰੋਗੀ ਨੇ, ਫਿਰ ਉਹੀ ਜੋਤ ਪੰਜਵੇਂ ਘਰ ਦੇ ਚ ਕਹਿੰਦੀ ਹੈ ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਹਾਰ ਨਹੀਂ ਸਭ ਜੇਤੇ। ਕੋਈ ਦੁੱਖ ਨਹੀਂ ਹੈ ਹੀ ਨਹੀਂ, ਸਭ ਸੁੱਖ ਹੀ ਸੁੱਖ ਹੈ, ਸੁੱਖ ਹੀ ਸੁੱਖ ਹੈ, ਕੋਈ ਹਾਰ ਨਹੀਂ ਹੈ, ਜਿੱਤ ਹੀ ਜਿੱਤ ਹੈ, ਜਿੱਤ ਹੀ ਜਿੱਤ ਹੈ, ਦੁੱਖ ਨਾਹੀ। ਆਮ ਸੱਜਣਾ ਨੂੰ ਲੱਗੇਗਾ ਤੇ ਦੋਵੇਂ ਵਿਰੋਧੀ ਬਚਨ ਨੇ। ਪਹਿਲੀ ਜੋਤ ਕੁਝ ਹੋਰ ਕਹਿ ਰਹੀ ਹੈ, ਪਹਿਲੇ ਘਰ ਦੇ ਚ, ਪੰਜਵੇਂ ਘਰ ਦੇ ਚ ਉਹੀ ਜੋਤ ਕੁਝ ਹੋਰ ਕਹਿ ਰਹੀ ਹੈ। ਬਾਲੀ ਰੋਵੇ ਨਾਇ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਾਰੇ ਦੁਖੀ ਨੇ ਤੇ ਸਾਰੇ ਰੋਗੀ ਵੀ ਨੇ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਾਰੇ ਹੀ ਰੋਗੀ ਨੇ, ਸਾਰੇ ਹੀ ਦੁਖੀ ਨੇ। ਫਿਰ ਉਹੀ ਜੋਤ ਪੰਜਵੇਂ ਘਰ ਦੇ ਵਿੱਚ ਕਹਿ ਰਹੀ ਹੈ ਦੁੱਖ ਨਾਹੀ, ਹੈ ਹੀ ਨਹੀਂ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਹਾਰ ਨਹੀਂ ਸਭ ਜੇਤੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਏਕਾ ਏਕੀ ਨੇਤੇ। ਇਹ ਮੇਰੇ ਨਾਲ ਬੁਰਾ ਹੋ ਗਿਆ, ਉਹ ਮੇਰੇ ਨਾਲ ਬੁਰਾ ਹੋ ਗਿਆ, ਉਹ ਮੇਰੇ ਨਾਲ ਠੀਕ ਨਹੀਂ ਹੋਇਆ, ਉਹ ਕੰਮ ਮੇਰੇ ਨਾਲ ਠੀਕ ਨਹੀਂ ਹੋਇਆ, ਇਹ ਬੁਰਾ ਹੋ ਗਿਆ, ਉਹ ਬੁਰਾ ਹੋ ਗਿਆ। ਕੁਛ ਵੀ ਬੁਰਾ ਨਹੀਂ, ਜੋ ਕੁਝ ਵੀ ਹੋਇਆ ਠੀਕ ਹੋਇਆ, ਠੀਕ ਹੋਇਆ, ਜੋ ਵੀ ਮੇਰੇ ਨਾਲ ਹੋਇਆ ਠੀਕ ਹੋਇਆ, ਔਰ ਇਹੀ ਹੋਣਾ ਚਾਹੀਦਾ ਸੀ। ਬੜੀ ਵੱਡੀ ਗੱਲ, ਬੜੀ ਵੱਡੀ ਗੱਲ। ਅਸੀਂ ਤੇ ਕਵਾਂਗੇ ਇਹ ਸਾਡੇ ਨਾਲ ਠੀਕ ਹੋਇਆ, ਇਹ ਸਾਡੇ ਨਾਲ ਗਲਤ ਹੋਇਆ, ਇਹ ਠੀਕ ਹੈ ਤੇ ਇਹ ਗਲਤ ਹੈ। ਸਾਰੀ ਜ਼ਿੰਦਗੀ ਅਸੀਂ ਇਹੀ ਤੇ ਨਿਰਣਾ ਕਰਦੇ ਰਹਿੰਦੇ ਹਾਂ। ਪਰ ਮਹਾਰਾਜ ਕਹਿ ਰਹੇ ਨੇ ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਏਕਾ ਏਕੀ ਨੇਤੇ। ਉਸ ਇੱਕ ਦੀ ਨੀਅਤ ਕੰਮ ਪਈ ਕਰਦੀ ਹੈ, ਉਸ ਇੱਕ ਦਾ ਵਿਧਾਨ ਕੰਮ ਪਿਆ ਕਰਦਾ ਹੈ, ਉਸ ਇੱਕ ਦਾ ਫੈਸਲਾ ਚੱਲਦਾ ਪਿਆ ਹੈ, ਉਸ ਇੱਕ ਦੀ ਸਮਝ ਚੱਲਦੀ ਪਈ ਹੈ। ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਕੋਈ ਦੁੱਖ ਨਹੀਂ ਹੈ, ਸੁੱਖ ਹੀ ਸੁੱਖ ਹੈ। ਹਾਰ ਨਹੀਂ ਸਭ ਜੇਤੇ, ਕੋਈ ਹਾਰ ਨਹੀਂ ਹੈ, ਜਿੱਤ ਹੀ ਜਿੱਤ ਹੈ, ਜਿੱਤ ਹੀ ਜਿੱਤ ਹੈ। ਹੁਣ ਮੈਂ ਫਿਰ ਦੁਹਰਾਵਾਂ, ਦੁੱਖ ਹੈ, ਦੁੱਖ ਹੈ ਤਾਂ ਦੁੱਖ ਦਾ ਕਾਰਨ ਵੀ ਹੈ ਅਗਿਆਨ, ਅਗਿਆਨ। ਫਿਰ ਮੈਂ ਅਰਜ਼ ਕਰਾਂ, ਨਿਵਰਤੀ ਦਾ ਸਾਧਨ ਵੀ ਹੈ, ਨਿਵਰਤੀ ਦਾ ਸਾਧਨ ਵੀ ਹੈ ਗਿਆਨ, ਗਿਆਨ। ਫਿਰ ਕਹਿਣਾ ਪਏਗਾ ਕੋਈ ਦੁੱਖ ਨਹੀਂ ਹੈ, ਸੁੱਖ ਹੈ, ਸੁੱਖ ਹੈ, ਸੁੱਖ ਹੈ। ਨਹੀਂ ਤੇ ਫਿਰ ਕਹਿਣਾ ਪਏਗਾ ਦੁੱਖ ਹੈ, ਦੁੱਖ ਹੈ, ਦੁੱਖ ਹੈ, ਔਰ ਸਾਰੇ ਹੀ ਦੁਖੀ ਨੇ। ਰੋਗ ਹੈ, ਰੋਗ ਹੈ, ਸਾਰੇ ਹੀ ਰੋਗੀ ਨੇ। ਸੋਗ ਹੈ, ਸੋਗ ਹੈ, ਸਾਰੇ ਹੀ ਚਿੰਤਾਤੁਰ ਨੇ, ਸਾਰੇ ਹੀ ਜੋ ਹੈ ਸੋਗੀ ਨੇ। ਦੁੱਖ ਹੈ, ਇਹਦਾ ਕਾਰਨ ਵੀ ਹੈ ਅੰਧੇਰਾ, ਅਗਿਆਨ ਕਾਰਨ ਹੈ, ਇਹੀ ਕਾਰਨ ਹੈ। ਅਗਿਆਨ ਕਰਕੇ ਦੁੱਖ ਹੈ, ਨਾ ਸਮਝੀ ਕਰਕੇ ਦੁੱਖ ਹੈ। ਨਿਵਰਤੀ ਦਾ ਸਾਧਨ ਵੀ ਹੈ ਗਿਆਨ। ਗਿਆਨ ਨਾਲ ਅਗਿਆਨ ਜਾਏਗਾ, ਦੀਵਾ ਬਾਲਾਂਗੇ ਅੰਧੇਰਾ ਜਾਏਗਾ। ਫਿਰ ਸੁੱਖ ਹੈ, ਸੁੱਖ ਹੈ, ਸੁੱਖ ਹੈ। ਦੂਜਾ ਪਹਿਲੂ ਮੈਂ ਬਿਆਨ ਕਰਨ ਲੱਗਾ, ਧਿਆਨ ਨਾਲ ਸੁਣਨਾ। ਰਾਤ ਨੂੰ ਦਿਨ ਦੇ ਵਿੱਚ ਇਹ ਪ੍ਰਕਿਰਤੀ ਬਦਲਦੀ ਹੈ, ਇਹ ਚਾਨਣਾ ਪ੍ਰਕਿਰਤੀ ਕਰਦੀ ਹੈ। ਇਹਦੇ ਸਾਨੂੰ ਕੋਈ ਉਦਮ ਉਪਰਾਲਾ ਕਰਨ ਦੀ ਲੋੜ ਨਹੀਂ ਵੀ ਚਲੋ ਮਿਹਨਤ ਕਰੀਏ, ਕੋਈ ਜਪ ਤਪ ਕਰੀਏ, ਸੂਰਜ ਉਦੇ ਹੋਵੇ ਹੋਵੇਗਾ। ਤੁਸੀਂ ਨਾ ਵੀ ਜਪ ਤਪ ਕਰੋ ਤਾਂ ਵੀ ਹੋਵੇਗਾ, ਤੁਸੀਂ ਕੁਝ ਵੀ ਨਾ ਕਰੋ ਤਾਂ ਵੀ ਦਿਨ ਹੋਵੇਗਾ, ਤੁਸੀਂ ਲੱਖ ਵੀ ਰੋਕਣਾ ਚਾਹੋ ਤਾਂ ਵੀ ਰਾਤ ਰਾਤ ਆਵੇਗੀ, ਆਵੇਗੀ। ਇਹ ਦਿਨ ਤੇ ਰਾਤ ਪ੍ਰਾਕਿਰਤਿਕ ਨੇ, ਪ੍ਰਕਿਰਤੀ ਕਰਕੇ ਆਉਂਦੇ ਨੇ। ਰਾਤ ਦਿਨ ਦੇ ਚ ਬਦਲ ਜਾਂਦੀ ਹੈ, ਚਾਨਣਾ ਹੋ ਜਾਂਦਾ ਹੈ। ਇਸ ਚਾਨਣੇ ਲਈ ਸਾਨੂੰ ਕੋਈ ਉਦਮ ਉਪਰਾਲਾ ਮਿਹਨਤ ਤਰੱਦਦ ਕਰਨ ਦੀ ਲੋੜ ਨਹੀਂ, ਕੋਈ ਵੀ ਉਪਰਾਲਾ ਕਰਨ ਦੀ ਲੋੜ ਨਹੀਂ, ਕੋਈ ਵੀ ਮਿਹਨਤ ਕਰਨ ਦੀ ਲੋੜ ਨਹੀਂ। ਪਰ ਗਿਆਨ ਦਾ ਦੀਪਕ ਬਾਲਣ ਲਈ ਤੇ ਕੁਝ ਕਰਨਾ ਪਏਗਾ, ਆਪਣੇ ਆਪ ਨਹੀਂ ਹੋਵੇਗੀ। ਆਪਣੇ ਆਪ ਹੋ ਜਾਂਦੀ ਤੇ ਹੁਣ ਤੱਕ ਹੋ ਜਾਣਾ ਸੀ, ਤੇ ਕਈ ਜਨਮਾਂ ਤੋਂ ਅੰਧੇਰੇ ਦੇ ਚਾਂ, ਕੋਈ ਇੱਕ ਜਨਮ ਤੋਂ, ਗੁਸਤਾਖੀ ਮਾਫ, ਅਨੰਤ ਜਨਮਾਂ ਤੋਂ ਅੰਧੇਰੇ ਦੇ ਚਾਂ, ਅਨੰਤ ਜਨਮਾਂ ਤੋਂ ਐਸਾ ਅੰਧੇਰਾ ਮੱਸਿਆ ਦੀ ਰਾਤ, ਕਦੀ ਦੀਵਾਲੀ ਹੋਈ ਨਹੀਂ, ਹੋਈ ਨਹੀਂ।
ਕਿਉਂ? ਪ੍ਰਕਿਰਤੀ ਨਹੀਂ ਕਰੇਗੀ, ਨਹੀਂ ਕਰੇਗੀ। ਅਗਰ ਉਹ ਵੀ ਪ੍ਰਕਿਰਤੀ ਕਰ ਦਿੰਦੀ ਤੇ ਜਿਵੇਂ ਦਿਨ ਸੁਭਾਵਿਕ ਆ ਜਾਂਦਾ, ਕਦੀ ਧੰਨਵਾਦ ਨਹੀਂ ਨਿਕਲਦਾ, ਕਦੀ ਸ਼ੁਕਰਾਨਾ ਨਹੀਂ ਨਿਕਲਦਾ। ਦਿਨ ਦੀ ਅਹਿਮੀਅਤ ਨੂੰ ਫਿਰ ਅਸੀਂ ਸਮਝਦੇ ਨਹੀਂ, ਕੋਈ ਕਦਰ ਨਹੀਂ ਕਰਦੇ। ਹਰ ਚੇ ਜ਼ੂਦ ਬਰਾਇਤ ਦੇਰ ਨਾ ਪਾਇਤ, ਜਿਹੜੀ ਚੀਜ਼ ਛੇਤੀ ਮਿਲ ਜਾਏ, ਬਿਨਾਂ ਮਿਹਨਤ ਦੇ ਮਿਲ ਜਾਏ, ਮਨੁੱਖ ਕਦਰ ਨਹੀਂ ਕਰਦਾ, ਨਹੀਂ ਕਰਦਾ। ਉਹ ਦੀਵਾ ਤੇ ਆਪ ਬਾਲਣਾ ਪਏਗਾ, ਉਸ ਦੀਵੇ ਨੂੰ ਆਪ ਜਲਾਣਾ ਪਏਗਾ। ਜਿੰਨੇ ਚਿਰ ਤੱਕ ਉਹ ਦੀਵਾ ਅੰਦਰ ਦਾ ਨਹੀਂ ਜਲਦਾ, ਮਨ ਮੰਦਰ ਮੇ ਦੀਪਕ ਬਲਿਓ, ਜਿੰਨੇ ਚਿਰ ਤੱਕ ਨਹੀਂ ਬਲਦਾ, ਦੀਪਕ ਸ਼ਬਦ ਪ੍ਰਗਾਸਿਆ, ਜਿਤਨੇ ਚਿਰ ਤੱਕ ਇਹ ਪ੍ਰਕਾਸ਼ ਨਹੀਂ ਆਉਂਦਾ, ਉਤਨੇ ਚਿਰ ਤੱਕ ਤੇ ਦੁੱਖ ਹੈ। ਤਨ ਰੋਗੀ ਵੀ ਹੈ, ਮਨ ਸੋਗੀ ਵੀ ਹੈ। ਦੀਵਾ ਬਲ ਜਾਏ, ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ, ਗੱਲ ਖਤਮ। ਇਹ ਨਹੀਂ ਆਉਂਦੀ, ਇਹ ਸਿਲਸਿਲਾ ਨਹੀਂ ਆਉਂਦਾ। ਹਾਂ, ਐਸਾ ਹੋ ਸਕਦਾ ਜਦ ਲੂ ਚੱਲ ਰਹੀ ਹੈ, ਸਾਰਿਆਂ ਨੂੰ ਲੱਗਦੀ ਹੈ ਤਾਂ ਸੰਤ ਨੂੰ ਵੀ ਲੱਗੇਗੀ। ਕੋਈ ਬਾਹਰ ਐਸੀ ਬਿਮਾਰੀ ਫੈਲੀ ਹੈ, ਹੋ ਸਕਦਾ ਉਹਦੀ ਲਪੇਟ ਦੇ ਤਨ ਆ ਜਾਏ ਤੇ ਜਲਦੀ ਠੀਕ ਹੋ ਜਾਏ, ਉਹ ਪ੍ਰਾਕਿਰਤਿਕ ਹੈ। ਉਸ ਰੋਗ ਨੂੰ, ਉਸ ਸੋਗ ਨੂੰ ਮਨੁੱਖ ਨੇ ਸਵੈਮ ਜਨਮ ਨਹੀਂ ਦਿੱਤਾ। ਬਾਕੀ ਰੋਗ, ਬਾਕੀ ਸੋਗ ਮਨੁੱਖ ਦੇ ਖੁਦ ਦੇ ਪੈਦਾ ਕੀਤੇ ਹੋਏ ਨੇ। ਕੋਈ ਚੀਜ਼ ਚਲੀ ਗਈ ਹੈ ਤਾਂ ਠੀਕ ਹੈ, ਪਰ ਨਹੀਂ, ਇਹ ਸੋਗ ਕਰਦਾ ਕਿਉਂ ਗਈ ਹੈ? ਬੜਾ ਪਿਆਰਾ ਸੀ, ਉਹ ਤੇ ਚਲਾ ਗਿਆ। ਜਿਵੇਂ ਪਰਸੋਂ ਬਿਰਧ ਵੀ ਮੇਰੇ ਅੱਗੋਂ ਰੋਣ ਲੱਗ ਪਿਆ, ਪਝੱਤਰ ਸਾਲ ਦਾ, ਉਹਨੂੰ ਮਾਂ ਯਾਦ ਆ ਗਈ, ਜ਼ਾਰੋ ਜ਼ਾਰ ਰੋਣ ਲੱਗ ਪਿਆ। ਤੇ ਜਾਣਾ ਤਾਂ ਹਰ ਇੱਕ ਨੇ, ਪਰ ਯਾਦ ਆ ਗਈ ਸੋਗ, ਹਿਰਦਾ ਸੋਗ ਨਾਲ ਭਰ ਗਿਆ। ਜੋ ਹੈ ਚਲਾ ਗਿਆ ਸੋਗ, ਜੋ ਚਾਹੁੰਦੇ ਆ ਕਿਧਰੇ ਨਾ ਮਿਲੇ ਤਾਂ ਚਿੰਤਾ, ਇਸੇ 'ਚ ਹੀ ਜ਼ਿੰਦਗੀ ਬਤੀਤ ਹੁੰਦੀ ਹੈ। ਸੰਤ ਇਸ ਤਰ੍ਹਾਂ ਨਹੀਂ ਜੀਵਦਾ। ਇਹਦਾ ਖੁਲਾਸਾ ਮੈਂ ਤੁਹਾਡੇ ਸਾਹਮਣੇ ਕਰਾਂ। ਇਸ ਤੋਂ ਪਹਿਲੇ ਇੱਕ ਸੂਫੀ ਦਾ ਸ਼ੇਰ ਤੁਹਾਨੂੰ ਸੁਣਾਵਾਂ। ਉਹ ਕਹਿੰਦਾ, ਜੋ ਹੱਸ ਰਹਾ ਹੈ ਸੋ ਹੱਸ ਰਹੇਗਾ, ਜੋ ਰੋ ਰਹਾ ਹੈ ਸੋ ਰੋ ਰਹੇਗਾ। ਸਕੂਨੇ ਕਲਬ ਸੇ ਖੁਦਾ ਖੁਦਾ ਕਰ, ਜੋ ਕੁਛ ਕੇ ਹੋਣਾ ਹੈ ਸੋ ਹੋ ਰਹੇਗਾ। ਕਿਹੜੇ ਚੱਕਰਾਂ 'ਚ ਪਿਆ?
ਮਾਈ ਹੋਣਹਾਰ ਸੋ ਹੋਈਐ, ਇਹ ਤੇ ਹੁੰਦਾ ਹੈ, ਉਹ ਹੁੰਦਾ ਹੈ। ਜੋ ਕੁਝ ਮਿਲਿਆ ਹੈ ਵਿਛੜਦਾ ਹੈ, ਜੋ ਕੁਝ ਪ੍ਰਾਪਤ ਹੋਇਆ ਹੈ ਜਾਂਦਾ ਹੈ, ਜੋ ਸੰਜੋਗ ਬਣੇ ਨੇ ਟੁੱਟਦੇ ਨੇ, ਇਹ ਤੇ ਹੁੰਦਾ ਹੈ, ਇਹ ਤੇ ਹੁੰਦਾ ਹੈ। ਮਾਈ ਹੋਣਹਾਰ ਸੋ ਹੋਈ, ਉਹ ਤੇ ਹੁੰਦਾ ਹੈ। ਜੋ ਕੁਛ ਕੇ ਹੋਣਾ ਥਾ ਸੋ ਹੋ ਰਹੇਗਾ, ਉਹਨੂੰ ਹੋਣ ਦੇ ਔਰ ਹੋਵੇਗਾ, ਤੇਰੇ ਰੋਕਣ ਨਾਲ ਵੀ ਨਹੀਂ ਰੁਕਣਾ। ਹਾਂ, ਤੂੰ ਮਨ ਨੂੰ ਸੋਗੀ ਕਰ ਸਕਦਾ ਹੈ, ਕਰ ਸਕਦਾ ਹੈ, ਇਹ ਤੇਰੀ ਮਰਜ਼ੀ। ਇਹ ਮਿਲਣਾ ਹੈ ਕਿ ਨਹੀਂ ਮਿਲਣਾ, ਮਾਈ ਹੋਣਹਾਰ ਸੋ ਹੋਈਐ। ਅਗਰ ਤੈਨੂੰ ਮਿਲਣਾ ਹੋਵੇਗਾ ਤਾਂ ਮਿਲ ਜਾਏਗਾ, ਨਹੀਂ ਮਿਲਣਾ ਹੋਵੇਗਾ ਤਾਂ ਨਹੀਂ ਮਿਲੇਗਾ, ਤੇਰੀ ਪ੍ਰਾਲਬਧ ਦੇ ਮੁਤਾਬਕ। ਚਿੰਤਾ ਕਿਉਂ? ਚਿੰਤਾ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ, ਸੋਗ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ, ਗੁਸਤਾਖੀ ਮਾਫ, ਤਨ ਦੇ ਚ ਰੋਗਾਂ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ।